MP ਸੀਟ ਦੇ ਦਾਅਵੇਦਾਰ ਮੈਡਮ ਸੀਮਾ ਸੋਢੀ ਵੱਲੋਂ ਮਾਨ ਸਰਕਾਰ ਲੋਕਾਂ ਦੇ ਦੁਆਰ ਲਗਾਏ ਗਏ ਕੈਂਪ, ਜਿਸ ਵਿੱਚ 43 ਤਰ੍ਹਾਂ ਦੀਆਂ ਸਰਕਾਰੀ ਸੇਵਾਵਾਂ ਦਾ ਕੈਂਪ ਪਿੰਡ ਬੁੱਤ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਲਗਾਇਆ ਗਿਆ, ਜਿਸ ਦਾ ਜਾਇਜ਼ਾ ਲੈਣ ਲਈ ਮੈਡਮ ਸੀਮਾ ਸੋਢੀ ਪਿੰਡ ਬੁੱਤ, ਹਲਕਾ ਅਟਾਰੀ ਪਹੁੰਚੇ। ਲੋਕਾਂ ਨੇ ਮਾਨ ਸਰਕਾਰ ਵੱਲੋਂ ਲਗਾਏ ਗਏ ਇਸ ਕੈਂਪ ਲਈ ਬੁੱਤ ਪਿੰਡ ਵਾਸੀਆਂ ਨੇ ਮਾਨ ਸਰਕਾਰ ਦਾ ਧੰਨਵਾਦ ਕੀਤਾ। ਪਿੰਡ ਬੁੱਤ ਦੇ ਜਾਇਜ਼ੇ ਤੋਂ ਬਾਅਦ MP ਸੀਟ ਦੇ ਦਾਅਵੇਦਾਰ ਮੈਡਮ ਸੀਮਾ ਸੋਢੀ ਸਰਕਾਰੀ ਐਲੀਮੈਂਟਰੀ ਸਕੂਲ ਮਹਿਮਾ ਪਹੁੰਚੇ ਅਤੇ ਉਹਨਾਂ ਵੱਲੋਂ ਲਗਾਏ ਗਏ ਕੈਂਪ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹਨਾਂ ਨੇ ਲੋਕਾਂ ਨਾਲ ਸਹੂਲਤਾਂ ਬਾਰੇ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਮਾਨ ਸਰਕਾਰ ਦੇ ਵੱਲੋਂ ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦਾ ਲਾਭ ਲੋਕਾਂ ਦੁਆਰਾ ਇਸ ਕੈਂਪ ਦੇ ਵਿੱਚ ਆ ਕੇ ਲਿਆ ਜਾ ਰਿਹਾ ਹੈ। ਇਸ ਮੌਕੇ MLA ਹਲਕਾ ਅਟਾਰੀ ਵੀ ਇਸ ਸਕੂਲ ਵਿੱਚ ਪਹੁੰਚੇ ਤੇ ਉਹਨਾਂ ਵੱਲੋਂ ਵੀ ਇਸ ਕੈਂਪ ਦੇ ਵਿੱਚ ਮਿਲ ਰਹੀਆਂ ਸਹੂਲਤਾਂ ਦਾ ਜਾਇਜ਼ਾ ਲਿਆ ਗਿਆ। MLA Jaswinder Singh Ramdas ਅਤੇ ਮੈਡਮ ਸੀਮਾ ਸੋਢੀ ਨੇ ਦੱਸਿਆ ਕਿ ਇਸ ਕੈਂਪ ਵਿੱਚ ਮਾਨ ਸਰਕਾਰ ਵੱਲੋਂ 43 ਤਰ੍ਹਾਂ ਦੀਆਂ ਸੇਵਾਵਾਂ ਦਾ ਲਾਭ ਲੋਕਾਂ ਨੂੰ ਉਹਨਾਂ ਦੇ ਡੋਰਸਟੈਪ ਤੇ ਮੁਹੱਈਆ ਕਰਵਾਇਆ ਗਿਆ ਹੈ। ਮਾਨ ਸਰਕਾਰ ਨੇ ਇਤਿਹਾਸ ਰਚ ਦਿੱਤਾ ਹੈ। ਇਸ ਮੌਕੇ ਪਿੰਡ ਵਾਸੀਆਂ ਵੱਲੋਂ MLA Jaswinder Singh Ramdas ਅਤੇ MP ਸੀਟ ਦੇ ਦਾਅਵੇਦਾਰ ਮੈਡਮ ਸੀਮਾ ਸੋਢੀ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ।
ਮੰਤਰੀ ਭਗਵੰਤ ਮਾਨ ਜਿਹੜੇ CM ਸਾਹਿਬ ਵੱਲੋਂ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਾਰਿਆਂ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ADC Jaswinder Singh Ramdas, Attari ਹਲਕੇ ਤੋਂ MLA। ਅਸੀਂ ਆਮ ਕਰਕੇ ਪਹਿਲਾਂ ਸੁਣਦੇ ਰਹੇ ਹਾਂ, 30 ਸਾਲ ਮੈਂ ਨੌਕਰੀ ਵੀ ਕੀਤੀ, ਕਿ ਸਰਕਾਰ ਤੁਹਾਡੇ ਦੁਆਰ, ਸੁਣਦੇ ਰਹੇ ਹਾਂ, ਪਰ ਨਾ ਦੁਆਰ ਵੇਖਿਆ ਤੇ ਨਾ ਹੀ ਸਰਕਾਰ ਵੇਖੀ। ਸੱਚ ਹੈ, ਤੁਸੀਂ ਵੀ ਜਾਣਦੇ ਹੋ। ਇਹ ਪਹਿਲੀ ਵਾਰ ਹੈ। ਵੈਸੇ ਵੀ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਜੋ ਕਹਿੰਦਾ ਉਹ ਕਰਦਾ, ਕਹਿਣੀ ਔਰ ਕਥਨੀ ਦੇ ਧਨੀ ਨੇ ਉਹ। ਠੀਕ ਉਹਨਾਂ ਕਿਹਾ ਸੀ ਵੀ ਆਪ ਦੀ ਸਰਕਾਰ ਆਪ ਦੇ ਦੁਆਰ ਆਵੇਗੀ। ਅੱਜ ਤੋਂ ਸਾਨੂੰ 5-6 ਦਿਨ ਪਹਿਲਾਂ ਉਹਨਾਂ ਕਿਹਾ ਸੀ ਤੇ ਉਹ ਗੱਲ ਜਿਹੜੀ ਹੈ ਨਾ, ਐਕਚੁਅਲੀ ਦੇਖਣ 'ਚ ਮਿਲ ਰਹੀ ਆ। ਅੱਜ ਤੀਜਾ ਚੌਥਾ ਦਿਨ ਆ, ਮੈਂ 5 ਤਰੀਕ ਤੋਂ ਮੇਰੇ ਹਲਕੇ 'ਚ ਲੱਗ ਰਹੇ ਨੇ ਔਰ ਇਸ ਤਰ੍ਹਾਂ ਹੀ ਮਿਲ ਰਹੇ ਆ। ਔਰ ਮੈਂ ਹਮੇਸ਼ਾ ਜਾ ਕੇ ਜਨਤਾ ਨੂੰ ਵੀ ਇਹੋ ਅਪੀਲ ਕਰਦਾ, ਬੇਨਤੀ ਕਰਦਾ ਕਿ ਕੋਈ ਵੀ ਕੰਮ ਆਪਣੇ ਦਿਲ 'ਚ ਨਹੀਂ ਰੱਖਣਾ, ਕੋਈ ਵੀ ਕੰਮ ਆਪਣੇ ਮਨ ਤੋਂ ਬਾਹਰ ਲਿਆਉਣ ਤੋਂ ਝਿਜਕਣਾ ਨਹੀਂ, ਚਾਹੇ ਘਰ ਦਾ ਨਿੱਜੀ ਹੈ, ਚਾਹੇ ਕੋਈ ਸਾਰਿਆਂ ਦਾ ਸਾਂਝਾ ਪਿੰਡ ਆ, ਗਲੀ ਬਣਨੀ ਆ, ਕੁਛ ਬਣਨਾ, ਚਾਹੇ ਪੰਚਾਇਤ ਹੈ, ਚਾਹੇ ਜਨਤਾ, ਉਹ ਅੱਗੇ ਰੱਖੋ। ਕਿਉਂਕਿ ਅਸੀਂ ਲੋਕ, ਮੈਨੂੰ ਕਹੋਗੇ ਤੇ ਮੈਂ ਵੀ ਜਨਤਾ ਦਾ ਲੈ ਕੇ ਕੰਮ ਇਹਨਾਂ ਨੂੰ ਹੀ ਕਹਿਣਾ ਅਫਸਰਾਂ ਨੂੰ, ਤੇ ਇਹਨਾਂ ਕੋਲ ਰੱਖੋ ਤਾਂ ਕਿ ਪਤਾ ਲੱਗੇ ਕਿ ਵਾਕਿਆ ਹੀ ਜਿਹੜੇ ਕੰਮ ਆ ਉਹ ਘਰੋਂ ਘਰੀ ਆ ਕੇ ਹੋਣ ਲੱਗ ਪਏ। ਅਸੀਂ ਕਿਤੇ ਜਾਣਾ ਨਹੀਂ, ਰਹਾਂਗੇ ਤੇ ਇੱਥੇ ਹੀ, ਕੰਮ ਤੇ ਆਪਾਂ ਕਰ ਹੀ ਲੈਣਾ ਜਿਹੜੇ ਨਹੀਂ ਵੀ ਹੋਣਗੇ, ਪਰ ਫਿਰ ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਉੱਥੇ ਹੀ ਗਏ ਕਾਹਦੇ ਵਾਸਤੇ ਸੀ, ਉਹ ਕੰਮ ਕੀਤਾ ਕਿਉਂ ਨਹੀਂ। ਸੋ ਸਾਰਿਆਂ ਦਾ ਧੰਨਵਾਦ, ਅਫਸਰ ਸਾਹਿਬਾਨ ਦਾ ਵੀ ਧੰਨਵਾਦ, ਕੈਮਰੇ ਵਾਲਿਆਂ ਦਾ ਵੀ ਧੰਨਵਾਦ, ਚੈਨਲ ਵਾਲਿਆਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਨੇ ਮੇਰੀ ਇਹ ਗੱਲ ਸਾਰੀ ਦੁਨੀਆ ਤੱਕ ਪਹੁੰਚਾਉਣੀ ਹੈ ਕਿ ਵਾਕਿਆ ਹੀ ਸਰਕਾਰ, ਆਮ ਆਦਮੀ ਸਰਕਾਰ ਆਮ ਲੋਕਾਂ ਦੇ ਦਰਬਾਰ 'ਚ ਬੈਠੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੁੰਦੇ ਇਹਦੇ ਬਾਰੇ?
ਵੇਖੋ, ਇੱਕ ਤਾਂ ਜਿਹੜਾ ਅੱਜ ਮੈਂ ਹੁਣ ਮਹਿਮੇ ਚ ਪਹੁੰਚ ਗਿਆ, ਦੂਸਰਾ ਜਿਹੜਾ ਕੈਂਪ ਹੈ ਮੇਰਾ ਮਹਿਮੇ ਚ ਹੈ, ਇਸ ਤੋਂ ਬਾਅਦ ਤੀਸਰੇ ਮੈਂ ਮਜੀਠੇ ਤੇ ਉਸ ਤੋਂ ਬਾਅਦ ਮੈਂ ਰਾਜਸਥਾਨ ਸੀ ਜਾਵਾਂਗੀ। ਵੇਖੋ, ਲਗਾਤਾਰ ਜਿਹੜੀ ਜਨਤਾ ਦਾ ਇੱਥੇ ਆਉਣਾ, ਕੰਮ ਕਰਵਾਉਣਾ, ਉਹ ਇੱਕ ਬੜਾ ਵਧੀਆ ਸ਼ਲਾਘਾਯੋਗ ਕਦਮ ਆ, ਕਿਉਂਕਿ ਕਦੀ ਵੀ ਇੰਨੇ ਅਫਸਰ ਲਾਈਨ ਸਿਰ ਕਿਸੇ ਵੀ ਪਾਰਟੀ ਨੇ ਨਹੀਂ ਪਾਏ ਸੀ, ਕਿਸੇ ਸਰਕਾਰਾਂ ਨੇ ਨਹੀਂ। ਮਾਨ ਸਰਕਾਰ ਤੁਹਾਡੇ ਦੁਆਰ ਇੱਕ ਉਪਰਾਲਾ ਆ ਤੇ ਜਲਦੀ 10,77,000 ਜਿਹੜਾ ਕਾਰਡ ਆ ਉਹ ਬਹਾਲ ਹੋਣ ਜਾ ਰਿਹਾ ਤੇ ਜਿਹੜੀ ਹੋਮ ਡਿਲੀਵਰੀ ਹੋਣ ਜਾ ਰਹੀ ਹੈ। ਲੋਕਾਂ ਦੀਆਂ, ਜਨਤਾ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਅਸੀਂ ਸੁਣਨਾ ਹੈ ਤੇ ਸਾਡਾ ਹੱਕ ਵੀ ਬਣਦਾ, ਕਿਉਂਕਿ ਲੋਕਾਂ ਨੇ ਸਾਨੂੰ 92 ਸੀਟਾਂ ਜਿਤਾ ਕੇ ਇੱਥੇ ਭੇਜਿਆ, ਇੱਥੋਂ ਤੱਕ ਅਸੀਂ ਪਹੁੰਚਿਆ ਤੇ ਅਸੀਂ ਹਮੇਸ਼ਾ ਜਨਤਾ ਦੇ ਰਿਣੀ ਰਵਾਂਗੇ ਤੇ ਇੱਕ ਜਨਤਾ ਦੇ ਸੇਵਕ ਬਣ ਕੇ ਅਸੀਂ ਇਹ ਕੰਮ ਕਰਦੇ ਰਵਾਂਗੇ। ਅਸੀਂ ਹਮੇਸ਼ਾ ਆਪਣੇ ਆਪ ਨੂੰ ਨੀਵਾਂ, ਜਨਤਾ ਉੱਚੀ ਹੁੰਦੀ ਏ, ਅਸੀਂ ਨੀਵੇਂ, ਅਸੀਂ ਨੀਵੇਂ ਬਹਿ ਕੇ ਚੱਲਾਂਗੇ, ਕਿਉਂਕਿ ਉੱਚਾ ਹੋਣਾ ਸਾਡਾ ਫਰਜ਼ ਨਹੀਂ ਆ। ਸਾਡਾ ਜਨਤਾ ਦੇ, ਜਨਤਾ ਚੱਲਦੀ ਤੇ ਸਾਡੇ ਹੱਥ ਜਿਹੜੇ ਜਨਤਾ ਦੇ ਪੈਰਾਂ 'ਚ ਹੋਣੇ ਚਾਹੀਦੇ, ਜਨਤਾ ਸਾਡੇ ਹੱਥਾਂ ਤੋਂ ਮਤਲਬ ਲੰਘ ਕੇ ਜਾਵੇ, ਕਿਉਂਕਿ ਇਹਨਾਂ ਦੁਆਰਾ ਹੀ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਅਸੀਂ ਹਮੇਸ਼ਾ ਇਹਨਾਂ ਦੇ ਰਿਣੀ ਰਵਾਂਗੇ ਤੇ ਇਹਨਾਂ ਜਨਤਾ ਦਾ ਧੰਨਵਾਦ ਕਰਨੇ ਆ ਵੀ ਸਾਡੇ ਕੰਮ ਵੇਖਦੇ ਚੱਲੋ, ਕਿਉਂਕਿ ਟਾਈਮ 2 ਸਾਲ ਹੋਇਆ, 2 ਸਾਲ ਤੱਕ ਅਸੀਂ ਇੱਥੇ ਪਹੁੰਚੇ ਹਾਂ। ਤੁਹਾਨੂੰ ਯਕੀਨ ਦਿਵਾਉਂਦੇ ਹਾਂ ਵੀ 2027 'ਚ ਅਸੀਂ ਕਵਾਂਗੇ ਵੀ ਕੰਮ ਕੀਤੇ ਤਾਂ ਵੋਟ ਪਾ ਦਿਓ, ਨਹੀਂ ਤਾਂ ਜਿਹਨੂੰ ਮਰਜ਼ੀ ਪਾ ਦਿਓ। ਇਹ ਕਹਿਣ ਵਾਸਤੇ ਹਿੰਮਤ ਚਾਹੀਦੀ, ਹੌਸਲਾ ਚਾਹੀਦਾ। ਅਸੀਂ ਹਮੇਸ਼ਾ ਤੁਹਾਡੇ ਰਿਣੀ ਰਵਾਂਗੇ। ਤੁਹਾਡਾ ਇੱਕ ਇੱਕ ਕਦਮ ਚੱਲਿਆ ਸਾਡੇ ਸਿਰ ਮੱਥੇ ਤੇ ਹਮੇਸ਼ਾ ਹੀ ਰਹੇਗਾ।
ਸਰਕਾਰੀ ਐਲੀਮੈਂਟਰੀ ਸਕੂਲ ਮਹਿਮਾ ਤੋਂ ਬਾਅਦ MP ਸੀਟ ਦੇ ਦਾਅਵੇਦਾਰ ਮੈਡਮ ਸੀਮਾ ਸੋਢੀ ਅਤੇ ਬਲਦੇਵ ਸਿੰਘ ਮਿਆਦੀਆਂ, ਹਲਕਾ ਇੰਚਾਰਜ ਰਾਜਾ ਸੰਸੀ, ਚੇਅਰਮੈਨ ਪਨਗਰੇਨ ਪੰਜਾਬ ਸ਼ਹੀਦ ਗੁਰਚਰਨ ਸਿੰਘ ਸਰਕਾਰੀ ਹਾਈ ਸਕੂਲ ਧਾਰੀਵਾਲ ਪਹੁੰਚੇ ਅਤੇ ਉਹਨਾਂ ਵੱਲੋਂ ਕੈਂਪ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਮੈਡਮ ਸੀਮਾ ਸੋਢੀ ਅਤੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੂੰ ਸਨਮਾਨਿਤ ਕੀਤਾ ਗਿਆ।
ਸਭ ਤੋਂ ਪਹਿਲਾਂ ਤੇ ਮਾਨ ਸਾਹਿਬ ਨੂੰ ਵਧਾਈ ਦੇਣਾ ਚਾਹਾਂਗੇ ਕਿ ਮਾਨ ਸਾਹਿਬ ਨੇ ਰਵਾਇਤੀ ਸਰਕਾਰਾਂ ਨੂੰ ਪਛਾੜਦੇ ਹੋਇਆਂ ਇਤਿਹਾਸ ਰਚ ਦਿੱਤਾ ਹੈ ਤੇ ਮੈਡਮ ਸੀਮਾ ਸੋਢੀ ਜੀ ਤੇ ਚੇਅਰਮੈਨ ਸਾਹਿਬ ਵੀ ਸਾਡੇ ਵਿੱਚ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਡੋਰ ਸਟੈਪ ਦੇ ਉੱਤੇ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਗਈਆਂ ਮਾਨ ਸਰਕਾਰ ਵੱਲੋਂ?
ਪਹਿਲਾਂ ਤਾਂ ਵੇਖੋ, ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ NOC ਬੰਦ ਕੀਤੀ ਹੈ। ਉਹਦੇ ਕਰਕੇ ਪਬਲਿਕ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਬੜੀ ਜ਼ਿਆਦਾ ਲੰਬੇ ਸਮੇਂ ਤੋਂ ਖੱਜਲ ਖੁਆਰੀ ਚੱਲ ਰਹੀ ਸੀ, ਉਹ ਖਤਮ ਹੋਣ ਦੇ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਹੋਇਆ ਹੈ। ਤੇ ਦੇਖੋ, ਜਿਹੜੇ ਕੰਮ ਹੋ ਰਹੇ ਮਾਨ ਸਰਕਾਰ ਦੇ, ਮਾਨ ਸਰਕਾਰ ਰੰਗਲਾ ਪੰਜਾਬ ਦਾ ਜਿਹੜਾ ਸੁਪਨਾ ਲੈ ਕੇ ਆਏ ਨੇ, ਉਹ ਅਸੀਂ ਸਾਰੇ ਰਲ ਕੇ ਪੂਰੇ ਕਰਾਂਗੇ, ਕਿਉਂਕਿ ਇਹਨਾਂ ਦੇ ਹੱਥਾਂ ਵਿੱਚ ਹੀ ਇਹ ਸੁਪਨਾ, ਇਹਨਾਂ ਨੇ ਪੂਰਾ ਕਰਨਾ। ਉਹ ਕਹਿੰਦੇ ਹੁੰਦੇ ਸੀ ਵੀ ਪੁਰਾਣੇ ਜ਼ਮਾਨੇ 'ਚ ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ ਸੀ, ਸਾਰਾ ਪਿੰਡ ਨੂੰ ਹੁੰਦਾ ਸੀ ਵੀ ਸਾਡੇ ਪਿੰਡ ਦੀ ਬਰਾਤ ਆਈ ਏ, ਧੀ ਨੂੰ ਧੀ ਸਮਝਿਆ ਜਾਂਦਾ ਸੀ। ਤੇ ਉਹਦੇ 'ਚ ਇੱਕ ਜਿਹੜਾ ਬੰਦਾ ਕੁੜੀ ਦਾ ਪਿਓ ਹੁੰਦਾ ਸੀ, ਉਹਦੇ ਵਾਸਤੇ ਸਾਰਾ ਪਿੰਡ ਇਕੱਠਾ ਹੁੰਦਾ ਸੀ ਵੀ ਅਸੀਂ ਪੈਸਿਆਂ ਦੀ ਮਦਦ ਕਰਨੇ ਆ, ਰਹਿਣ ਦਾ ਇੰਤਜ਼ਾਮ ਕਰਾਂਗੇ। ਉਦੋਂ ਬਰਾਤ ਜਿਹੜੀ ਸੀ ਸਾਂਝੀ ਸਮਝੀ ਜਾਂਦੀ ਸੀ। ਉਦੋਂ ਥਾਣੇ ਨਹੀਂ ਹੁੰਦੇ ਸੀ, ਚੌਂਕੀਆਂ ਨਹੀਂ ਹੁੰਦੀਆਂ ਸੀ, ਸੱਥਾਂ ਵਿੱਚ ਫੈਸਲੇ ਕੀਤੇ ਜਾਂਦੇ ਸੀ। ਅਸੀਂ ਉਹੀ ਸਾਰੀਆਂ ਚੀਜ਼ਾਂ ਲਿਆਉਣਾ ਚਾਹੁੰਦੇ ਹਾਂ। ਅਸੀਂ ਸਾਰੇ ਪਿੰਡ ਨੂੰ ਕਹਿੰਦੇ ਵੀ ਸਾਡਾ ਸਹਿਯੋਗ ਕਰੋ, ਅਸੀਂ ਉਹੀ ਪੁਰਾਣਾ ਕਲਚਰ ਜਿਹੜਾ ਸਾਡੇ ਕੋਲ ਗੁੰਮ ਹੋ ਚੁੱਕਾ ਵਾਪਸ ਲੈ ਕੇ ਆਈਏ। ਤੁਹਾਡੇ ਜਿਹੜੇ ਫੈਸਲੇ ਇੱਥੇ ਹੋਣ, ਧੀਆਂ ਦੇ ਵਿਆਹ ਹੋਣ ਤੇ ਸਾਰਾ ਪਿੰਡ ਇਕੱਠਾ ਹੋਵੇ, ਪਿਓ ਨੂੰ ਮਹਿਸੂਸ ਹੀ ਨਾ ਹੋਵੇ ਵੀ ਅੱਜ ਕਿਸੇ ਧੀ ਦਾ ਵਿਆਹ ਆ, ਇਹ ਪਿੰਡ ਦਾ ਲੱਗੇ ਵੀ ਪਿੰਡ ਦੀ ਧੀ ਦਾ ਵਿਆਹ ਆ। ਉਹੀ ਪਿੰਡ ਦਾ ਆਪਾਂ ਚੀਜ਼ਾਂ ਵਾਪਸ ਲਿਆਵਾਂਗੇ। ਤੇ ਇਸ ਟਾਈਮ ਜਿਹੜਾ ਸਾਡੇ ਲੋਕ ਆ, ਉਹ ਸਾਡੇ ਵਾਸਤੇ ਸਿਰ ਦਾ ਤਾਜ ਨੇ ਤੇ ਹਮੇਸ਼ਾ ਹੀ ਰਹਿਣਗੇ। ਸਾਡੇ ਜਿਹੜੇ ਹੱਥ ਆ, ਉਹਨਾਂ ਵਾਸਤੇ ਹਮੇਸ਼ਾ ਪਿੱਛੇ ਰਹਿਣਗੇ। ਸਾਡੇ ਹੱਥਾਂ ਤੋਂ ਅਸੀਂ ਉਹਨਾਂ ਨੂੰ ਚੁੱਕ ਕੇ ਰੱਖਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਲੋਕ ਉੱਚੇ ਹੁੰਦੇ ਆ, ਲੀਡਰ ਨਹੀਂ ਉੱਚਾ ਹੁੰਦਾ। ਸਾਡੇ ਵਾਸਤੇ ਹਮੇਸ਼ਾ ਜਨਤਾ ਹੀ ਉੱਚੀ ਰਹੇਗੀ ਤਾਂ ਅਸੀਂ ਇਹਨਾਂ ਦੇ ਹਮੇਸ਼ਾ ਤਹਿ ਦਿਲੋਂ ਧੰਨਵਾਦ ਕਰਾਂਗੇ ਵੀ ਆਓ ਸਾਰੇ ਰਲ ਕੇ ਉਹ ਸੁਪਨਾ ਪੂਰਾ ਕਰੀਏ ਜਿਹੜਾ ਰੰਗਲਾ ਪੰਜਾਬ ਸਾਡੇ ਹੱਥਾਂ 'ਚ ਗੁੰਮ ਗਿਆ, ਜਿੱਥੇ ਬੱਚੇ ਕਬੱਡੀਆਂ ਕਰਦੇ ਸੀ, ਘੋਲ ਕਰਦੇ ਸੀ, ਘਿਓ ਖਾਂਦੇ ਸੀ ਤੇ ਅਖਾੜੇ ਲੱਗਦੇ ਸੀ। ਉਹੀ ਚੀਜ਼ ਵਾਪਸ ਲਿਆਈਏ, ਉਹੀ ਸਕੂਲਾਂ 'ਚ ਝੂਲੇ ਪੈਣ, ਚਰਖੇ ਕੱਤਣ ਕੁੜੀਆਂ, ਉਹੀ ਪੁਰਾਣਾ ਪੰਜਾਬ ਵਾਪਸ ਲਿਆਈਏ। ਇਹਦੇ ਵਾਸਤੇ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ, ਤਾਂ ਹੀ ਬਣੇਗਾ ਜੇ ਸਾਰੇ ਸਾਡੇ ਨਾਲ ਆਉਣਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਮੈਡਮ ਸੀਮਾ ਸੋਢੀ, MP ਸੀਟ ਦੇ ਦਾਅਵੇਦਾਰ, ਤੇ ਪਿੰਡ ਦੇ ਨਿਵਾਸੀ ਵੀ ਸਾਡੇ ਵਿੱਚ ਹਾਜ਼ਰ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਲੱਗੀ ਮਾਨ ਸਰਕਾਰ?
ਅਸੀਂ ਤੇ ਆਨੇ ਜੀ, ਇਹੋ ਜਿਹੀ ਅਜੇ ਤੱਕ ਸਰਕਾਰ ਆਈ ਨਹੀਂ। ਜੋ ਭਗਵੰਤ ਮਾਨ ਨੇ ਪੰਜਾਬ 'ਚ ਕਰਤਾ, ਕਿਸੇ ਨੇ ਕੀਤਾ ਹੀ ਨਹੀਂ।
ਲੱਗਦਾ ਮਾਨ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਦਿੱਤੇ?
ਪੂਰੇ ਕਰਨ ਦੇ, ਹੋਰ ਰਹਿੰਦੇ ਵੀ ਕਰ ਦੇਣਗੇ। ਇਹਦੇ ਵਰਗੀ ਸਰਕਾਰ ਕੋਈ ਆਈ ਨਹੀਂ। ਅਸੀਂ ਜਦੋਂ ਸਰਕਾਰ ਆਉਣ ਵਾਲੀ ਸੀ ਨਾ, ਅਸੀਂ ਆਂਦੇ ਸੀ ਵੀ ਕਿਤੇ ਬਿੱਲ ਮਾਫ ਹੋਣਗੇ ਘਰਾਂ ਦੇ, ਉਹ ਵੀ ਕਰਤੇ ਆ। ਸੜਕਾਂ ਵੀ ਤਿਆਰ ਕਰਤੀਆਂ, ਰਹਿੰਦੇ ਕੰਮ ਸਾਰੇ ਕਰ ਦਿੱਤੇ ਆ। ਬਜ਼ੁਰਗਾਂ ਦੀ ਸੇਵਾ ਕਰਦੇ ਆ, ਮਾਤਾਵਾਂ ਦੀ ਸੇਵਾ ਕਰਦੇ ਆ, ਬੱਚਿਆਂ ਨੂੰ ਗਲਾਂ ਲਾਉਂਦੇ ਆ। ਫ੍ਰੀ ਇਲਾਜ ਹੋਇਆ ਹੀ ਨਹੀਂ ਕਿਤੇ ਅਜੇ ਤੱਕ, ਜਿਹੜਾ ਭਗਵੰਤ ਮਾਨ ਨੇ ਕਰਤਾ। ਅਸੀਂ ਤੇ ਆਨੇ ਵਧੇ ਤੇ ਫੁੱਲੇ, ਜਿੱਦਾਂ ਪਿੱਪਲ ਖਿੱਲਰਦਾ ਨਾ, ਉਦਾਂ ਪੰਜਾਬ 'ਚ ਖਿੱਲਰੇ।
ਜਿਵੇਂ ਕਿ ਮੈਡਮ ਸੀਮਾ ਸੋਢੀ ਨੇ ਕਿਹਾ, ਸਾਨੂੰ ਮੁੜ ਪੁਰਾਤਨ ਪੰਜਾਬ ਦੇ ਵਿੱਚ ਬਹੁਤ ਜਲਦ ਮਿਲੇਗਾ। ਆਂਦੀਆਂ MP ਸੀਟਾਂ ਦੇ ਉੱਤੇ ਤੁਹਾਡੇ ਲੋਕਾਂ ਨੇ ਹੀ ਆਮ ਆਦਮੀ ਪਾਰਟੀ ਨੂੰ ਜਿਤਾਉਣਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਤਾਊ ਜੀ, ਜਿਤਾਊਗੀ, ਸਾਰੇ ਲੋਕ ਜਿਤਾਉਣਗੇ।
ਪੰਜਾਬ ਦੇ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਹੁਤ ਵਧੀਆ, ਇਹਦੇ ਵਰਗਾ ਅਜੇ ਤੱਕ ਸਰਕਾਰ ਹੀ ਨਹੀਂ ਆਈ। ਮੇਰੀ ਵੀ 60 ਸਾਲ ਦੀ, 64 ਦੀ ਉਮਰ ਹੋ ਗਈ ਆ, ਇਹਦੇ ਵਰਗੀ ਸਰਕਾਰ ਨਹੀਂ ਭਗਵੰਤ ਮਾਨ ਵਰਗੀ ਆਈ। ਮੇਰਾ ਮਨ ਬੜਾ ਖੁਸ਼ ਆ, ਹੋਰ ਕਿਸੇ ਦਾ ਮੈਨੂੰ ਪਤਾ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਨਾ ਚਾਹਾਂਗੇ ਕਿ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਡੋਰ ਸਟੈਪ ਦੇ ਉੱਤੇ ਸਹੂਲਤਾਵਾਂ ਦਿੱਤੀਆਂ ਗਈਆਂ ਨੇ। ਮੈਂ ਆਪਣੇ ਵੀਰ ਕੈਮਰਾਮੈਨ ਪੱਤਰਕਾਰ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਸਾਰੇ ਪਾਸੇ ਕੈਮਰਾ ਇੱਕ ਵਾਰੀ ਘੁਮਾ ਦਿਓ, ਤਾਂ ਜੋ ਇਸ ਕੈਂਪ ਜਿਹੜਾ ਆ ਲੋਕਾਂ ਦੇ ਘਰ ਘਰ ਤੱਕ, ਲੋਕਾਂ ਦੇ ਪਿੰਡ ਪਿੰਡ ਤੱਕ, ਹਰ ਗਲੀ ਹਰ ਮੁਹੱਲੇ ਤੱਕ ਇਹ ਸੁਨੇਹਾ ਪਹੁੰਚੇ ਮਾਨ ਸਰਕਾਰ ਦਾ, ਕਿਸ ਤਰ੍ਹਾਂ ਸਰਕਾਰ ਦੇ ਵੱਲੋਂ ਡੋਰ ਸਟੈਪ ਦੇ ਉੱਤੇ ਲੋਕਾਂ ਨੂੰ ਸਰਕਾਰੀ 43 ਸੁਵਿਧਾਵਾਂ ਮੁਹੱਈਆ ਕਰਵਾਈਆਂ ਗਈਆਂ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ? ਕਿਹੜੇ ਤੁਹਾਡੇ ਕੋਲ ਜ਼ਿੰਮੇਵਾਰੀ ਕਿਹੜੀ ਹੈ? ਸਾਡੇ ਚੈਨਲ ਰਾਹੀਂ ਜ਼ਰੂਰ ਦੱਸੋ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਦੇਵ ਸਿੰਘ ਮਿਆਦੀਆਂ, ਹਲਕਾ ਇੰਚਾਰਜ ਰਾਜਾ ਸੰਸੀ, ਚੇਅਰਮੈਨ ਪਨਗ੍ਰੀਨ ਪੰਜਾਬ। ਸੋ ਜਿਹੜਾ ਮਾਨ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਆਪ ਦੀ ਸਰਕਾਰ ਆਪ ਦੇ ਦੁਆਰ, ਸੋ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਲਗਭਗ ਚੌਥਾ ਦਿਨ ਹੈ ਸਾਡੇ ਅੱਜ ਹੀ। ਪਹਿਲਾਂ ਵੀ ਦੋ ਪਿੰਡਾਂ ਦੇ ਵਿੱਚ ਸੀ, ਸਾਡੇ ਓਠੀਆਂ ਦੇ ਵਿੱਚ ਸੀ। ਸੋ ਹੁਣ ਪਹਿਲਾਂ ਰਾਣੇ ਵਾਲੀ ਓਠੀਆਂ, ਹੁਣ ਧਾੜੀ ਵਾਲੇ, ਇਸ ਤੋਂ ਬਾਅਦ ਵਾਰਡ ਨੰਬਰ 5 ਦੇ ਵਿੱਚ ਆ। ਸੋ ਕਾਫੀ ਜਿਹੜੀਆਂ ਕਿ ਲੋਕ ਆ ਰਹੇ ਨੇ, ਮੁਸ਼ਕਲਾਂ ਦੱਸ ਰਹੇ ਨੇ ਔਰ ਜਿਹੜੀਆਂ ਕਿ ਲਗਭਗ 70 ਤੋਂ 75% ਜਿਹੜੇ ਮੌਕੇ 'ਤੇ ਹੱਲ ਕੀਤੀਆਂ ਜਾ ਰਹੀਆਂ, ਕੋਈ 20-25% ਰਹਿੰਦੀਆਂ। ਉਹ ਅਫਸਰ ਸਾਹਿਬਾਨ ਟਾਈਮ ਦੇ ਦਿੰਦੇ ਆ 2 ਦਿਨ ਦਾ ਜਾਂ 4 ਦਿਨ ਦਾ। ਸੋ ਉਹਦੇ ਵਿੱਚ ਇਹ ਹੈ ਕਿ ਪ੍ਰੋਪਰ ਜਿਹੜੀਆਂ ਕਿ ਉਹ ਹੱਲ ਹੋ ਜਾਂਦੀ ਆ। ਸੋ ਇਸ ਕਰਕੇ ਬਹੁਤ ਵਧੀਆ, ਕਿਉਂਕਿ ਜਦੋਂ ਅਸੀਂ 2 ਸਾਲ ਪਹਿਲਾਂ ਜਦੋਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਲੜ ਰਹੇ ਸੀ, ਜਦੋਂ ਪ੍ਰਚਾਰ ਕਰ ਰਹੇ ਸੀ 2022 ਦੇ ਵਿੱਚ, ਉਦੋਂ ਵੀ ਅਸੀਂ ਕਹਿੰਦੇ ਹੁੰਦੇ ਸੀ ਕਿ ਜਿਹੜੇ ਸਰਕਾਰ ਹੈ ਤੁਹਾਡੇ ਦੁਆਰ ਆਣ ਕੇ, ਤੁਹਾਡੀਆਂ ਸੱਥਾਂ 'ਤੇ ਬੈਠ ਕੇ ਆਣ ਕੇ ਜਿਹੜੀ ਕਿ ਸਰਕਾਰ ਇੱਥੋਂ ਚੱਲਿਆ ਕਰੂਗੀ। ਔਰ ਜਿਹੜੇ ਵਿਰੋਧੀ ਧਿਰ ਸੀ ਉਹ ਹੱਸਦੇ ਸੀ ਕਿ ਯਾਰ ਅਫਸਰ ਵੀ ਕਿਤੇ ਪਿੰਡਾਂ ਦੇ ਵਿੱਚ ਆਉਣਗੇ, ਕਿੱਦਾਂ ਹੋ ਸਕਦਾ। ਔਰ ਹੁਣ ਜਦੋਂ ਆਪਾਂ ਵਿਰੋਧੀ ਧਿਰ ਦੇ ਮੂੰਹੋਂ ਹੀ ਸੁਣੀਦਾ, ਮੈਂ 2-3 ਦਿਨ ਤੋਂ ਪਹਿਲਾਂ, ਪਿੰਡ ਦਾ ਨਾਮ ਨਹੀਂ ਲਊਂਗਾ, ਉੱਥੋਂ ਦੇ ਮੌਜੂਦਾ ਸਰਪੰਚ ਸੀ, ਸੋ ਉਹਨਾਂ ਨੇ ਖੁਦ ਕਿਹਾ ਸੀ ਕਿ ਅਸੀਂ ਆਪ ਖੁਦ ਹੱਸਦੇ ਹੁੰਦੇ ਸੀ ਕਿ ਯਾਰ ਇੱਦਾਂ ਕਿੱਦਾਂ ਹੋ ਜਾਊਗਾ, ਪਰ ਕਹਿੰਦੇ ਉਹਨਾਂ ਦੇ ਪਿੰਡ ਉਹ ਦਿਨ ਕੈਂਪ ਲੱਗਾ ਸੀ, ਸਾਰਾ ਅਰੇਂਜਮੈਂਟ ਉਹਨਾਂ ਨੇ ਵੀ ਨਾਲ ਕਰਵਾਇਆ ਸੀ, ਕੀਤਾ ਸੀ। ਸੋ ਉਸ ਨੂੰ ਉਹ ਵੀ ਬੜੇ ਖੁਸ਼ ਸੀ ਕਿ ਅੱਜ ਜਿਹੜੇ ਸਾਡੇ ਘੱਟ ਤੋਂ ਘੱਟ ਜਿਹੜੇ 10-10 20-20 ਸਾਲਾਂ ਦੇ ਜਿਹੜੇ ਮਸਲੇ ਅੜੇ ਪਏ ਸੀ, ਜਿਹੜੇ ਕਿ ਸਾਡੇ ਪਿੰਡ ਅਫਸਰ ਸਾਹਿਬਾਨ ਆਣ ਕੇ ਜਿਹੜੇ ਕਿ ਉਹ ਖੁਸ਼ ਕੀਤੇ ਆ ਔਰ ਪਬਲਿਕ ਜਿਹੜੀ ਹੈ ਕਿ ਉਹ ਖੁਸ਼ ਹੋ ਰਹੀ ਹੈ। ਸੋ ਅੱਜ ਵੀ ਇੱਥੇ ਖੁੱਲ੍ਹਾ ਦਰਬਾਰ ਲਗਾ ਕੇ ਸਾਰੇ ਮੁਸ਼ਕਲਾਂ ਸੁਣ ਰਹੇ ਆ, ਕੈਂਪ ਸਾਰੇ ਅਫਸਰ ਸਾਹਿਬਾਨ ਹਾਜ਼ਰ ਔਰ ਸਾਰਿਆਂ ਦਾ ਜਾਇਜ਼ਾ ਲਿਆ, ਸਾਰਿਆਂ ਨੇ ਜਿਹੜੇ ਕੰਮ ਨੋਟ ਕੀਤੇ ਨੇ ਔਰ ਦੋ ਤਿੰਨ ਗੱਲ ਹੋਈ ਹੈ ਜਿਹੜੇ ਕਿ ਮੌਕੇ 'ਤੇ ਹੱਲ ਵੀ ਕਰਤੇ ਆ। ਸੋ ਬਹੁਤ ਵਧੀਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤੋਂ ਵੀ ਬੈਸਟ ਜਿਹੜੇ ਕਿ ਸਾਰੇ ਹਲਕਿਆਂ ਦੇ ਵਿੱਚ ਵੀ, ਸਾਡੇ ਹਲਕਿਆਂ ਦੇ ਵਿੱਚ ਵੀ ਕਰਨ ਜਾ ਰਹੇ ਆ। ਸੋ ਬਹੁਤ ਵਧੀਆ ਆ, ਬਹੁਤ ਵਧੀਆ ਉਪਰਾਲਾ, ਕਿਉਂਕਿ ਲਗਭਗ ਮੇਰੇ ਹਿਸਾਬ ਨਾਲ ਤੇ 36-37 ਸਾਲ ਉਮਰ ਮੇਰੀ ਹੋ ਗਈ ਆ, ਪਰ ਅਜੇ ਤੱਕ ਇੱਦਾਂ ਦਾ ਕੋਈ ਨਹੀਂ। ਜਦੋਂ ਮੇਰੇ ਤੋਂ ਕਾਫੀ ਬਜ਼ੁਰਗ ਵੀ ਸਾਨੂੰ ਮਿਲਦੇ ਕਿ ਇੱਦਾਂ ਦਾ ਜਿਹੜਾ ਕਦੀ ਉਪਰਾਲਾ ਨਹੀਂ ਸੀ ਜਿਹੜਾ ਕਿ ਮਾਨ ਸਰਕਾਰ ਨੇ ਜਿਹੜਾ ਕਿ ਉਪਰਾਲਾ ਕੀਤਾ। ਔਰ ਧੰਨਵਾਦ ਕਰਨਾ ਚਾਹੁੰਦੇ ਅਸੀਂ ਮਾਨ ਸਾਹਿਬ ਹੋਣਾਂ ਦਾ ਕਿ ਜਿਨ੍ਹਾਂ ਨੇ ਪੰਜਾਬ ਦੀ ਜਿਹੜੀ ਨਬਜ਼ ਆ ਜਿਹੜੀ ਉਹ ਪਹਿਚਾਨੀ। ਧੰਨਵਾਦ ਜੀ।
ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਭਗਵਾਨ ਮਾਨ ਜੀ, ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਕੀ ਉਪਰਾਲੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ, ਦੋ ਸ਼ਬਦ ਬੋਲ।
ਭਗਵਾਨ ਹਾਂਜੀ ਹਾਂਜੀ ਹਾਂਜੀ। ਬਹੁਤ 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 ਵਧੀਆ ਕੰਮ ਕੀਤਾ। ਬੱਤੀ ਸਾਨੂੰ 24 ਘੰਟੇ ਦਿੱਤੀ ਆ। ਝੋਨੇ ਦਾ ਰੇਟ ਸਾਨੂੰ 5000 ਦਿੱਤਾ, ਜਿਹੜਾ ਅਸੀਂ 15 ਹੁਣ ਵੇਚ ਕੇ ਆਉਂਦੇ ਹਾਂ। 2011 ਦੀਆਂ ਗੁੱਡੀਆਂ ਵਿਆਹੀਆਂ, ਕਿਸੇ ਕੋ ਦਾਜ ਨਹੀਂ ਦਿੱਤਾ ਗਿਆ, ਜਿਹੜਾ ਲੋਕੀ ਅਸੀਂ ਟਰਾਲੀਆਂ ਭਰ ਭਰ ਕੇ ਦਾਜ ਦਿੱਤਾ।
ਕਿੱਦਾਂ ਤੁਸੀਂ ਖੁਸ਼ ਜੀ ਇਹ ਮੁੱਖ ਮੰਤਰੀ ਸਾਹਿਬ ਤੋਂ ਜੀ?
ਹਾਂ, ਖੁਸ਼, ਹਾਂ, ਖੁਸ਼ ਹੈ, ਖੁਸ਼ ਹੈ। ਆਉਣ ਵਾਲੇ ਸਮੇਂ ਤੇ ਖੁਸ਼।
ਅਸੀਂ ਦੋਵੇਂ ਭਰਾ ਵਾਂ ਜੀ, ਤਾਏ ਚਾਚੇ ਦੇ ਪੁੱਤ।
ਹਾਂਜੀ ਹਾਂਜੀ।
ਸਾਨੂੰ ਐਡਾ ਸਰਕਾਰ ਨੇ ਖੁਸ਼ ਕੀਤਾ ਵਾ, ਕਦੀ ਬੱਤੀ ਗਈ ਨਹੀਂ। ਕਦੀ 3 ਘੰਟੇ ਬੱਤੀ ਆਉਂਦੀ ਸੀ, ਕਦੀ ਦੋ, ਅਸੀਂ ਬੰਬੀਆਂ ਤੇ ਬਹਿ ਕੇ ਮਰ ਜਾਂਦੇ ਹਾਂ। ਹੁਣ ਜਿਉਂ 8 ਘੰਟੇ ਮਾਨ ਨੇ ਸਾਨੂੰ ਭਗਵੰਤ ਮਾਨ ਕੇਰੇ ਬੱਤੀ ਦਿੱਤੀ, ਅਸੀਂ ਚੁੱਪ ਕਰਕੇ ਸੁੱਤੇ ਆ, ਚੁੱਪ ਕਰਕੇ ਸੁੱਤੇ ਆ।
24 ਘੰਟੇ ਬੱਤੀ ਆਉਣ ਡਈ ਜੋ। ਹਾਂ, 24।
ਇਹ ਜਿਹੜੀਆਂ ਸਰਕਾਰਾਂ ਨੇ ਤਾਉਣ
ਤੇ ਆਪਣੇ ਨਾਲ ਦੇ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਆਂਹਦੇ ਬਹੁਤ ਚੰਗਾ, ਇਹਦੇ ਨਾਲ ਦਾ ਬੰਦਾ ਸਾਨੂੰ ਮਿਲਣਾ ਨਹੀਂ ਕੋਈ।
ਅਸੀਂ ਦੇਣੇ ਵੀ ਇਹਦਾ ਸਾਥ ਦਿਓ ਇਹਨਾਂ ਦਾ, ਇਹ ਉੱਚੇ ਪਦਵੇ ਤੇ ਜਾਣ।
ਹਾਂ, ਸਾਥ ਦਿਓ। ਅਸੀਂ ਤਾਂ ਬਾਹਰ ਜਾ ਕੇ ਵੀ ਦੁਕਾਨਾਂ ਤੇ ਇਹੋ ਕਰਦੇ ਵੀ ਇਹੋ ਜਿਹੀ ਸ਼ੈ ਨਹੀਂ ਚੋਂ ਲੱਭਣੀ ਸਾਨੂੰ।
ਅਸੀਂ ਦੋਵੇਂ ਭਰਾ ਵਾਂ ਜੀ, ਤਾਏ ਚਾਚੇ ਦੇ ਪੁੱਤ ਭਰਾ ਵਾਂ ਅਸੀਂ।
ਹਾਂਜੀ ਹਾਂਜੀ
ਤੇ ਇਹਨੇ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਆਈ ਆ, ਇਹਨੇ ਗਰੀਬਾਂ ਦਾ ਸੁਣਿਆ।
ਹਾਂਜੀ ਹਾਂਜੀ।
ਇਹਨਾਂ ਨੂੰ ਵੀ ਸਿੱਧੇ ਜਾ ਕੇ ਮਿਲਣੇ ਆ। ਮਿਆਦੀਆਂ ਵਾਲੇ ਸਾਹਿਬ ਸਾਨੂੰ ਸਿੱਧੇ ਮਿਲਦੇ ਨੇ। ਤਾਂ ਹੀ ਤਾਂ ਇਹਨਾਂ ਸਰਕਾਰਾਂ ਨੂੰ ਕਦੀ ਕਿੱਥੇ ਜਾਈਏ, ਬੜੀ ਬੜੀ ਦੂਰ, ਸਾਨੂੰ ਮਿਲਣ ਹੀ ਕੋਈ ਨਹੀਂ ਦਿੰਦਾ, ਅਗਲੇ ਸਭ ਕੁਝ ਖਾ ਜਾਂਦੇ। ਇਹਦੇ ਗਰੀਬਾਂ ਦਾ ਹਾਮੀ ਰਿਹਾ ਸਰਕਾਰ। ਮਹਾਰਾਜ ਸੱਚੇ ਪਾਤਸ਼ਾਹ ਵਧਾਵੇ ਤੇ ਫੁਲਾਵੇ।
ਸ਼ਹੀਦ ਗੁਰਚਰਨ ਸਿੰਘ ਸਰਕਾਰੀ ਹਾਈ ਸਕੂਲ ਧਾਰੀਵਾਲ ਤੋਂ ਬਾਅਦ MP ਸੀਟ ਦੇ ਦਾਅਵੇਦਾਰ ਮੈਡਮ ਸੀਮਾ ਸੋਢੀ ਅਤੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਸਰਕਾਰੀ ਐਲੀਮੈਂਟਰੀ ਸਕੂਲ ਰਾਜਾਸਾਂਸੀ ਪਹੁੰਚੇ ਅਤੇ ਉਹਨਾਂ ਵੱਲੋਂ ਸਕੂਲ ਵਿੱਚ ਲੱਗੇ ਕੈਂਪ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਸਕੂਲ ਦੇ ਲਈ ਨਵੇਂ ਕਮਰਿਆਂ ਦਾ ਨੀਂਹ ਪੱਥਰ ਮੈਡਮ ਸੀਮਾ ਸੋਢੀ ਅਤੇ ਚੇਅਰਮੈਨ ਪਨਗਰੇਨ ਬਲਦੇਵ ਸਿੰਘ ਮਿਆਦੀਆਂ ਦੇ ਵੱਲੋਂ ਸਤਿਗੁਰਾਂ ਦੀ ਓਟ ਤੇ ਆਸਰਾ ਲੈ ਕੇ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਸਕੂਲ ਪ੍ਰਿੰਸੀਪਲ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ।